Sarbjit sangrurvi ਦੀ ਕਵਿਤਾ ਸੁਣ ਝੱਲਿਆ ਵੇ ਜੋ ਨਾ ਮਹਿਰਮ, ਮਹਿਰਮ ਤੇਰੇ ਹਾਲ ਦਾ। ਸੁਣ ਝੱਲਿਆ ਵੇ ਜੋ ਨਾ ਮਹਿਰਮ, ਮਹਿਰਮ ਤੇਰੇ ਹਾਲ ਦਾ, ਮਹਿਰਮ ਤੇਰੇ ਹਾਲ ਦਾ। ਕਿਉਂ ਇੰਤਜ਼ਾਰ ਵਿੱਚ ਉਸਦੇ, ਕਿਉਂ ਇੰਤਜ਼ਾਰ ਵਿੱਚ ਉਸਦੇ ਰਹਿੰਦਾ ਦੀਦੇ ਗਾਲਦਾ, ਰਹਿੰਦਾ ਦੀਦੇ ਗਾਲਦਾ। ਸੁਣ ਝੱਲਿਆ ਵੇ ਜੋ ਨਾ ਮਹਿਰਮ, ਮਹਿਰਮ ਤੇਰੇ ਹਾਲ ਦਾ, ਜੋ ਨਾ ਮਹਿਰਮ, ਮਹਿਰਮ ਤੇਰੇ ਹਾਲ ਦਾ। ਛੱਡ ਦੇ ਖਿਆਲ ਝੱਲਿਆ, ਛੱਡ ਦੇ ਖਿਆਲ ਝੱਲਿਆ ਤੂੰ ਉਸ ਝੱਲੀ ਦਾ, ਤੂੰ ਉਸ ਝੱਲੀ ਦਾ। ਲੱਗਦਾ ਏ ਦਿਲ ਜਿਸ ਦਾ ਕੱਲੀ ਦਾ, ਲੱਗਦਾ ਏ ਦਿਲ ਜਿਸ ਦਾ ਕੱਲੀ ਦਾ। ਕਰ ਕਰ ਕਿਉਂ ਯਾਦ ਹੰਝੂ ਬਹਾਈ ਜਾਂਦਾ ਏ, ਕਿਉਂ ਅੰਦਰੋਂ ਅੰਦਰੀ ਖੁਰ ਖੁਰ ਖੁਦ ਨੂੰ ਤੂੰ ਸੰਗਰੂਰਵੀ ਮੁਕਾਈ ਜਾਂਦਾ ਏ, ਮੁਕਾਈ ਜਾਂਦਾ ਏ, ਮੁਕਾਈ ਜਾਂਦਾ।